ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਮੋਲਕ ਜਨਮ ਹੈ, ਜੋ ਇਸ ਬਾਣੀ ਨਾਲ ਜੁੜ ਕੇ ਖਾਲਸਾ ਜੀ ਆਪਣੇ ਜਨਮ ਨੂੰ ਸਵਾਰ ਲੈਂਦਾ ਹੈ ਉਹ ਗੁਰਮੁਖ ਆਖਿਆ ਜਾਂਦਾ। ਤੇ ਜਿਹੜਾ ਖਾਲਸਾ ਜੀ ਆਪਣੇ ਮਨ ਪਿੱਛੇ ਲੱਗ ਕੇ ਆਪਣੇ ਮਨ ਦੀਆਂ ਹੀ ਸੁਣ ਕੇ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ ਉਹਨੂੰ ਮਨਮੁਖ ਆਖਿਆ ਕਰਦਾ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਮਨਮੁਖ ਹੈ ਉਹ ਕਦਾਈ ਵੀ ਖਾਲਸਾ ਜੀ ਪਾਰ ਨਹੀਂ ਲੰਘਦਾ, ਉਹ ਇੱਥੇ ਵੀ ਦੁੱਖ ਭੋਗਦਾ ਹੈ। ਜਿਵੇਂ ਆਮ ਕਰਕੇ ਲੋਕਾਂ ਦਾ ਇਹ ਪ੍ਰਸ਼ਨ ਹੋਇਆ ਕਰਦਾ ਕਿ ਜਿਹੜੇ ਮਨੁੱਖ ਨਾਮ ਨਹੀਂ ਜਪਦੇ, ਬਾਣੀ ਨਹੀਂ ਪੜ੍ਹਦੇ, ਅਭਿਆਸ ਨਹੀਂ ਕਰਦੇ, ਗੁਰੂ ਘਰ ਨਹੀਂ ਜਾਂਦੇ, ਅੰਮ੍ਰਿਤਧਾਰੀ ਨਹੀਂ, ਉਹਨਾਂ ਨੂੰ ਮਹਾਰਾਜ ਬਹੁਤ ਦਿੰਦਾ ਹੈ। ਉਹਨਾਂ ਦੇ ਘਰ ਪੈਸਾ ਵੀ ਹੈ, ਸ਼ੋਹਰਤ ਵੀ ਹੈ, ਗੱਡੀਆਂ ਵੀ ਨੇ, ਕੋਠੀਆਂ ਵੀ ਨੇ, ਉਹਨਾਂ ਦੇ ਕੰਮ ਵੀ ਪਹਿਲਾਂ ਬਣ ਜਾਂਦੇ। ਇਹ ਕੀ ਕਾਰਨ? ਖਾਲਸਾ ਜੀ ਕਲਯੁਗ ਦਾ ਕੰਮ ਹੈ ਮਨੁੱਖ ਨੂੰ ਭਰਮਾਉਣਾ, ਤੇ ਉਹ ਵੇਖ ਲੈਂਦਾ ਵੀ ਕਿਹੜਾ ਮਨੁੱਖ ਕਿਸ ਬਿਰਤੀ ਦਾ। ਜਿਹੜਾ ਮਨੁੱਖ ਖਾਲਸਾ ਜੀ ਮਾਇਆ ਚਾਹੁੰਦਾ ਉਹਨੂੰ ਮਾਇਆ ਦੇ ਦਿੰਦਾ, ਮਾਇਆ ਦੇ ਕੇ ਭਰਮਾ ਲੈਂਦਾ। ਤੇ ਜਿਹਨੂੰ ਖਾਲਸਾ ਜੀ ਕੋਈ ਕਾਮ ਵਾਸ਼ਨਾ ਹੈ ਉਹਨੂੰ ਉਹੋ ਜਿਹਾ ਰੂਪ ਉਹ ਵਿਖਾਉਂਦਾ। ਕਿਸੇ ਨੂੰ ਲੋਭ ਦੀ ਖਾਲਸਾ ਜੀ ਲਾਲਸਾ ਹੈ ਉਹਨੂੰ ਫਿਰ ਲੋਭੀ ਬਣਾ ਲੈਂਦਾ। ਉਹ ਕਿਸੇ ਪ੍ਰਕਾਰ ਅੰਦਰ ਜਾਣ ਕੇ ਖਾਲਸਾ ਜੀ ਉਹਨੂੰ ਢਾਉਂਦਾ ਹੈ। ਜਿਵੇਂ ਸਿਆਣੇ ਜਿਹੜੇ ਪੁਰਖ ਹੁੰਦੇ ਆ ਉਹ ਖਾਲਸਾ ਜੀ ਕਿਸੇ ਕੋਲੋਂ ਕੰਮ ਕਢਾਉਣ ਕਰਕੇ ਕਢਾਉਣਾ ਹੋਵੇ ਕੰਮ, ਤੇ ਉਹ ਬੰਦੇ ਦੇ ਅੰਦਰ ਵੇਂਹਦੇ ਆ ਵੀ ਇਹ ਬੰਦੇ ਦਾ ਅਸਲ ਕੰਮ ਕੀ ਹੈ, ਇਹ ਕੀ ਚਾਹੁੰਦਾ ਹੈ, ਇਹਦੇ ਮਨ ਦਾ ਮਨੋਰਥ ਕੀ ਹੈ। ਉਹ ਜਦੋਂ ਮਨ ਦਾ ਮਨੋਰਥ ਖਾਲਸਾ ਜੀ ਮਨੁੱਖ ਪੂਰਾ ਕਰ ਦੇਵੇ ਤੇ ਵੱਡੇ ਵੱਡੇ ਰਾਜੇ ਨੂੰ ਵੀ ਆਪਣੇ ਵੱਸ ਕੀਤਾ ਜਾ ਸਕਦਾ। ਸੋ ਇਸੇ ਪ੍ਰਕਾਰ ਇਹ ਕਲਯੁਗ ਜਿਹੜਾ ਹੈ ਖਾਲਸਾ ਜੀ ਇਹ ਚਾਹੁੰਦਾ ਹੈ ਜੇ ਕੋਈ ਮਾਇਆ ਦੇ ਭਰਮ ਕਰਕੇ ਪੈਸੇ ਕਰਕੇ ਭਰਮਾਇਆ ਜਾ ਰਿਹਾ ਤੇ ਉਹਨੂੰ ਮਾਇਆ ਦੇਣ ਲੱਗ ਪੈਂਦਾ। ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਪਹਿਲਾਂ ਹੀ ਸਾਡੇ ਲੇਖ ਲਿਖੇ ਹੋਏ ਹਨ, ਪਰ ਕਿਤੇ ਖਾਲਸਾ ਜੀ ਭੁੱਲ ਭੁੱਲ ਚੁੱਕ ਨਾਲ ਕਿਸੇ ਸਾਧੂ ਦਾ ਦਰਸ਼ਨ ਹੋ ਜੇ ਜਾਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਮਹਾਰਾਜ ਦਾ ਕੋਈ ਬੋਲ ਸਾਡੇ ਉੱਤੇ ਅਸਰ ਕਰ ਜੇ, ਉਸ ਵੇਲੇ ਖਾਲਸਾ ਜੀ ਮਨ ਚੁੱਕਿਆ ਜਾਂਦਾ ਤੇ ਜਿਹੜਾ ਮਨ ਹੈ ਉਹ ਗੁਰਮੁਖਤਾਈ ਵੱਲ ਤੁਰ ਪੈਂਦਾ। ਐਵੇਂ ਮਹਾਰਾਜ ਇਸੇ ਕਰਕੇ ਕਹਿੰਦੇ ਆ ਗੁਰਸਿੱਖ ਨੂੰ ਕਿ ਦੋ ਵਾਰ ਮਹਾਰਾਜ ਦੀ ਸੰਗਤ ਕਰਨੀ ਹੈ, ਅੰਮ੍ਰਿਤ ਵੇਲੇ ਤੇ ਸੰਧਿਆ ਵੇਲੇ, ਤੇ ਘੱਟੋ ਘੱਟ ਇੱਕ ਵਾਰ ਤੇ ਜ਼ਰੂਰ ਮਹਾਰਾਜ ਦੇ ਦਰਸ਼ਨ ਕਰਨੇ ਨੇ, ਗੁਰਸਿੱਖਾਂ ਨਾਲ ਮਿਲਣਾ, ਕਿਉਂਕਿ ਗੁਰਮੁਖਾਂ ਨਾਲ ਮਿਲਾਂਗੇ ਤੇ ਖਾਲਸਾ ਜੀ ਗੁਰਮਤਿ ਵਿਚਾਰ ਹੋਵੇਗੀ। ਸੋ ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਜਿਹੜੇ ਬਹੁਤ ਵੱਡੀਆਂ ਉਪਾਧੀਆਂ ਵਾਲੇ ਸਾਧੂ ਹੋਏ ਹਨ ਖਾਲਸਾ ਜੀ, ਗ੍ਰਹਿਸਤੀ ਤੇ ਗਰੀਬ ਹੋਏ ਹਨ। ਸੋ ਇਸੇ ਕਰਕੇ ਨਾਮ ਭਗਤੀ ਹੈ ਜਿਹੜੀ ਇਹ ਮਨੁੱਖ ਨੂੰ ਪਹਿਲਾਂ ਪਹਿਲਾਂ ਥੋੜ੍ਹੇ ਜਿਹੀ ਪ੍ਰੀਖਿਆ ਦੇ ਵਿੱਚ ਔਖਿਆਈ ਕਰਦੀ ਹੈ, ਪਰ ਫਿਰ ਖਾਲਸਾ ਜੀ ਜੋ ਆਨੰਦ ਜੋ ਖੇੜਾ ਮਿਲਦਾ ਹੈ ਇਸ ਵਿੱਚੋਂ ਉਹਦਾ ਰਸ ਕਹਿ ਨਹੀਂ ਕੋਈ ਸਕਦਾ। ਜਿਵੇਂ ਭਗਤ ਪ੍ਰਹਿਲਾਦ ਜੀ ਜਾਂ ਭਗਤ ਧਰੂ ਜੀ, ਧਰੂ ਜੀ ਨੂੰ ਖਾਲਸਾ ਜੀ ਉਹਨਾਂ ਦੇ ਉਹਦੀ ਮਤਰਈ ਮਾਂ ਨੇ ਜਦੋਂ ਪਿਓ ਦੀ ਕੁੱਛੜ ਚੋਂ ਲਾਹ ਕੇ ਪਰੇ ਕਰ ਦਿੱਤਾ ਸੀ ਤੇ ਭਗਤ ਧਰੂ ਜੀ ਨੇ ਜਾ ਕੇ ਫਿਰ ਤਪੱਸਿਆ ਕੀਤੀ, ਛੇ ਮਹੀਨੇ ਲਗਾਤਾਰ ਬੰਦਗੀ ਕੀਤੀ ਪੰਜ ਸਾਲ ਦੀ ਉਮਰ ਵਿੱਚ, ਤੇ ਖਾਲਸਾ ਜੀ ਪਰਮੇਸ਼ਰ ਨੇ ਫਿਰ ਉਹਨਾਂ ਨੂੰ ਸਦੀਵੀ ਰਾਜ ਦਿੱਤਾ ਸੀ, ਰਾਜ ਭੋਗਿਆ ਉਹਨਾਂ ਨੇ। ਤੇ ਇਸ ਕਰਕੇ ਧਰੂ ਭਗਤ ਜੀ ਵੀ ਜਿਹੜੇ ਖਾਲਸਾ ਜੀ ਪਰਮੇਸ਼ਰ ਦੀ ਯਾਦ ਵਿੱਚ ਰਹੇ, ਕਿੰਨੇ ਤਸੀਹੇ ਉਹਨਾਂ ਨੂੰ ਦਿੱਤੇ ਗਏ, ਫਿਰ ਉਹਨਾਂ ਨੇ ਵੀ ਰਾਜ ਭੋਗਣਾ ਕੀਤਾ। ਸੋ ਇਸੇ ਕਰਕੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਹੈ, ਇਹਦੇ ਵਿੱਚ ਪਹਿਲਾਂ ਪਹਿਲਾਂ ਬੰਦੇ ਨੂੰ ਔਖਿਆਈ ਆਉਂਦੀ ਹੈ, ਪਰ ਬਾਅਦ ਵਿੱਚ ਸਤਿਗੁਰਾਂ ਦੀ ਕਲਾ ਵਰਤ ਜਾਂਦੀ ਹੈ, ਮਹਾਰਾਜ ਦੀ ਕਿਰਪਾ ਹੋ ਜਾਂਦੀ, ਪਰਮੇਸ਼ਰ ਅੰਗ ਸੰਗ ਸਹਾਈ ਹੋ ਜਾਂਦਾ। ਸੋ ਇਸ ਕਰਕੇ ਇਹ ਜਿਹੜਾ ਨਾਮ ਬਾਣੀ ਪੜ੍ਹਨ ਵਾਲਾ ਹੈ ਮਨੁੱਖ, ਨੂੰ ਪਹਿਲਾਂ ਪਹਿਲਾਂ ਔਖਿਆਈਆਂ ਆਉਂਦੀਆਂ ਨੇ, ਪਰ ਖਾਲਸਾ ਜੀ ਫਿਰ ਸਤਿਗੁਰੂ ਮਹਾਰਾਜ ਦਾ ਜਦੋਂ ਇਹ ਪੱਲਾ ਨਹੀਂ ਛੱਡਦਾ, ਔਖਿਆਈਆਂ ਵਿੱਚੋਂ ਲੰਘ ਜਾਂਦਾ ਹੈ, ਅਰਦਾਸਾਂ ਕਰਦਾ ਕਿ ਮਹਾਰਾਜ ਜੀ ਸਾਨੂੰ ਕੱਢ ਲਿਓ, ਫਿਰ ਖਾਲਸਾ ਜੀ ਇਹਦੇ ਉੱਤੇ ਮਹਾਰਾਜ ਦੀ ਖੁਸ਼ੀ ਹੁੰਦੀ ਹੈ। ਫਿਰ ਸਤਿਗੁਰੂ ਜੀ ਮਹਾਰਾਜ ਆਪਣੇ ਗੁਰਸਿੱਖਾਂ ਦੇ ਦਰਸ਼ਨ ਇਹਨਾਂ ਗੁਰਮੁਖਾਂ ਨੂੰ ਕਰਾਉਂਦੇ, ਸ਼ਹੀਦਾਂ ਦੇ ਦਰਸ਼ਨ ਉਹਨਾਂ ਨੂੰ ਹੁੰਦੇ, ਸਤਿਗੁਰਾਂ ਦੀ ਸੰਗਤ ਦੇ ਦਰਸ਼ਨ ਜਾਂ ਸਤਿਗੁਰਾਂ ਦੇ ਦਰਬਾਰਾਂ ਦੇ ਦਰਸ਼ਨ, ਜਾਂ ਉਹਨਾਂ ਨੂੰ ਇਹ ਦਰਸ਼ਨ ਹੋ ਜਾਣਾ ਸੁਪਨੇ ਵਿੱਚ ਵੀ ਕਿਤੇ ਮਹਾਰਾਜ ਜੀਆਂ ਦੀ ਸਵਾਰੀ ਜਾ ਰਹੀ ਹੈ, ਕਿਤੇ ਸੰਗਤ ਦੇ ਦਰਸ਼ਨ ਹੋ ਜਾਣੇ, ਕਿਤੇ ਸੰਗਤ ਗਾਉਂਦੀ ਸੁਣ ਜਾਣੀ ਸੁਪਨੇ ਵਿੱਚ। ਕਈ ਵਾਰ ਇੱਦਾਂ ਲੱਗਣਾ ਵੀ ਘਰ ਵਿੱਚ ਸਾਡੇ ਸੰਗਤ ਆਈ ਹੈ। ਇੱਦਾਂ ਦੇ ਖਿਆਲ ਮਹਾਰਾਜ ਫਿਰ ਸੁਰਤੀ ਬਿਰਤੀ ਵਿੱਚ ਪਾਉਣ ਲੱਗ ਪੈਂਦੇ ਆ। ਉਹਨਾਂ ਖਿਆਲਾਂ ਤੋਂ ਖਾਲਸਾ ਜੀ ਇਹ ਸਿੱਧ ਹੁੰਦਾ ਕਿ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਵੱਲ ਤੱਕ ਰਹੇ ਨੇ, ਜੋ ਅਸੀਂ ਨਾਮ ਜਪ ਰਹੇ ਹਾਂ ਉਹਦੇ ਵਿੱਚ ਕੋਈ ਮਹਾਰਾਜ ਦੀ ਕਿਰਪਾ ਹੋ ਰਹੀ ਹੈ। ਪਹਿਲਾਂ ਪਹਿਲਾਂ ਸਾਡਾ ਮਨ ਭੱਜਦਾ ਹੈ ਬਾਣੀ ਪੜ੍ਹਨ ਤੋਂ, ਪਰ ਹੌਲੀ ਹੌਲੀ ਜਦੋਂ ਟਿਕਾ ਆਉਣ ਲੱਗ ਪੈਂਦਾ, ਫਿਰ ਖਾਲਸਾ ਜੀ ਕਲਯੁਗ ਦਾ ਪ੍ਰਭਾਵ ਪਹਿਰਾ ਹਟਣ ਲੱਗ ਪੈਂਦਾ। ਅਕਾਲ ਪੁਰਖ ਵਾਹਿਗੁਰੂ ਜੀ ਆਪਣੀ ਫੌਜ ਦਾ ਪਹਿਰਾ ਲਾਉਣਾ ਸ਼ੁਰੂ ਕਰ ਦਿੰਦੇ ਆ। ਫਿਰ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਬਾਣੀ ਪੜ੍ਹਨ ਨੂੰ ਚਿੱਤ ਕਰਦਾ ਰਹਿੰਦਾ, ਮਨ ਕਰਦਾ ਇੱਕ ਹੋਰ ਪਾਠ ਕਰੀਏ, ਦਿਲ ਕਰਦਾ ਦੋ ਪਾਠ ਹੋਰ ਕਰ ਲਈਏ, ਅਭਿਆਸ ਕਰ ਲਈਏ, ਨਾਮ ਜਪ ਲਈਏ, ਮਨ ਕਰਦਾ ਸਤਿਗੁਰਾਂ ਦੇ ਦੀਦਾਰ ਕਰੀਏ, ਸਤਿਗੁਰਾਂ ਦੇ ਘਰ ਜਾ ਕੇ ਸੇਵਾ ਕਰੀਏ। ਇੱਦਾਂ ਦੀਆਂ ਫਿਰ ਖਾਲਸਾ ਜੀ ਮਨ ਵਿੱਚ ਖਿਆਲ, ਸਤਿਗੁਰਾਂ ਦੇ ਘਰ ਕੋਈ ਦਾਨ ਦਈਏ, ਕੋਈ ਸੇਵਾ ਕਰੀਏ, ਇਹ ਖਿਹੜੇ ਖਿਆਲ ਆਉਂਦੇ, ਫਿਰ ਇਹ ਖਾਲਸਾ ਜੀ ਮਹਾਰਾਜ ਦੀ ਖੁਸ਼ੀ ਨਾਲ ਆਉਂਦੇ। ਸੋ ਸਤਿਗੁਰੂ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਨੂੰ ਸਮਝਾਉਂਦੇ ਹਨ, ਜਿਹੜਾ ਗੁਰਮੁਖ ਬਾਣੀ ਪੜ੍ਹਦਾ ਹੈ। ਹੁਣ ਕਈ ਬੀਬੀਆਂ ਜਾਂ ਭਾਈ ਕਹਿੰਦੇ ਨੇ ਕਿ ਅਸੀਂ ਬਾਣੀ ਪੜ੍ਹਦੇ ਹਾਂ, ਪਰ ਇੰਨੀ ਬਾਣੀ ਪੜ੍ਹਨ ਦੇ ਬਾਵਜੂਦ ਵੀ ਨਾ ਤੇ ਸਾਡਾ ਕੋਈ ਕਾਰਜ ਹੋ ਰਿਹਾ, ਨਾ ਕੋਈ ਸਾਡੇ ਸਰੀਰ ਨੂੰ ਸੁੱਖ ਮਿਲ ਰਿਹਾ, ਨਾ ਘਰ ਵਿੱਚੋਂ ਕਲਾ ਕਲੇਸ਼ ਜਾ ਰਹੀ ਹੈ। ਤੇ ਖਾਲਸਾ ਜੀ ਫਿਰ ਇਹ ਸਾਨੂੰ ਝਾਤ ਮਾਰਨੀ ਪਵੇਗੀ ਵੀ ਇੱਥੇ ਕੀ ਕਮੀ ਹੈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਨਾਮ ਜਪ ਕੇ ਬਾਣੀ ਪੜ੍ਹ ਕੇ ਨਿੰਦਿਆ ਕਰਦਾ ਹੈ ਨਾ, ਉਹਦੀ ਪੜ੍ਹੀ ਸੁਣੀ ਬਾਣੀ ਦਾ ਕੋਈ ਲਾਭ ਬਹੁਤਾ ਨਹੀਂ ਹੁੰਦਾ। ਇਸ ਕਰਕੇ ਖਾਲਸਾ ਜੀ ਅਸੀਂ ਬਾਣੀ ਵੀ ਪੜ੍ਹੀ ਜਾਂਦੇ ਹਾਂ, ਨਾਮ ਵੀ ਜਪਦੇ ਹਾਂ, ਪਰ ਕਿਸੇ ਨਾ ਕਿਸੇ ਦੀ ਨਿੰਦਿਆ ਕਰ ਦਿੰਦੇ ਆ, ਉਹਦੇ ਕਰਕੇ ਫਿਰ ਖਾਲਸਾ ਜੀ ਸਾਨੂੰ ਉਹ ਜਿਹੜੀ ਆ ਨਿੰਦਿਆ ਕਰਕੇ ਜਿਹੜਾ ਕੀਤਾ ਹੋਇਆ ਜਪ ਤਪ ਆ ਵਿਅਰਥ ਚਲਾ ਜਾਂਦਾ, ਉਹਦਾ ਲਾਭ ਸਾਨੂੰ ਪ੍ਰਾਪਤ ਨਹੀਂ ਹੁੰਦਾ। ਤੇ ਮਹਾਰਾਜ ਕਹਿੰਦੇ ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ, ਮੋਹ ਕਾਲੇ ਤਿੰਨਾਂ ਨਿੰਦਕਾ ਨਰਕੇ ਘੋਰ ਪਵਨ। ਨਰਕਾਂ ਦੇ ਵਿੱਚ ਖਾਲਸਾ ਜੀ ਉਹ ਪੈਂਦਾ, ਮੂੰਹ ਉਹਨਾਂ ਦੇ ਕਾਲੇ ਹੋ ਜਾਂਦੇ ਜਿਹੜਾ ਕਿਸੇ ਦੀ ਨਿੰਦਿਆ ਕਰਦਾ, ਤੇ ਖਾਲਸਾ ਕੀ ਖਾਲਸਾ ਜੀ ਮਨਮੁਖੀ ਦਾ ਟੈਗ ਉਹਨੂੰ ਮਿਲ ਜਾਂਦਾ। ਸੋ ਇਸ ਕਰਕੇ ਜਿਹੜੇ ਸਾਡੇ ਕਾਰਜ ਨਹੀਂ ਹੋ ਰਹੇ, ਇੱਕ ਮਾਤਾ ਜੀ ਹੁਣਾਂ ਨੇ ਸਾਨੂੰ ਦੱਸਿਆ ਸੀ ਵੀ ਮੈਂ ਦਸ ਸਾਲ ਤੋਂ ਲਗਾਤਾਰ ਬਾਣੀ ਪੜ੍ਹ ਰਹੀ ਹਾਂ, ਬੇਅੰਤ ਬਾਣੀ ਦਾ ਜਾਪ ਕਰ ਰਹੀ ਹਾਂ, ਪਰ ਮੇਰੇ ਘਰ ਵਿੱਚ ਕੋਈ ਹਿਲਜੁਲ ਨਹੀਂ ਹੋਈ, ਵੀ ਮੇਰੀ ਜ਼ਿੰਦਗੀ ਵਿੱਚ ਵੀ ਕੋਈ ਮਤਲਬ ਕੋਈ ਲਾਭ ਨਹੀਂ ਮੈਨੂੰ ਪ੍ਰਾਪਤ ਹੋਇਆ। ਤੇ ਖਾਲਸਾ ਜੀ ਦਾਸ ਨੇ ਨਾ ਇੱਕ ਦਿਨ ਉਹਨਾਂ ਨਾਲ ਦੋ ਘੰਟੇ ਲਗਾਤਾਰ ਉਹਨਾਂ ਨਾਲ ਗੱਲ ਹੋਈ ਮੇਰੀ, ਕੁਦਰਤੀ ਦਾਸ ਵਿਹਲਾ ਸੀ, ਤੇ ਇਹ ਹੁਣ ਦੀ ਗੱਲ ਨਹੀਂ ਹੈ, ਕੋਈ ਚਾਰ ਪੰਜ ਮਹੀਨੇ ਅਜੀਤ ਸਿੰਘ ਦਾਸ ਦੇ ਭੁਜੰਗੀ ਹੋਇਆ ਸੀ, ਉਹ ਤੋਂ ਪਹਿਲਾਂ ਦੀ ਗੱਲ ਹੈ। ਤੇ ਉਹਨਾਂ ਨੇ ਮੈਂ ਜਦੋਂ ਉਹਨਾਂ ਦੀ ਸਾਰੀ ਦਿਨ ਦੀ ਕਿਰਿਆ ਪੁੱਛੀ ਤੇ ਉਹਨਾਂ ਨੇ ਦੱਸਿਆ ਕਿ ਮੈਂ ਸਵੇਰੇ ਉੱਠਦੀ ਹਾਂ ਤੇ ਉੱਠ ਕੇ ਇਸ਼ਨਾਨ ਕਰਦੀ ਹਾਂ, ਕੇਸੀ ਇਸ਼ਨਾਨ ਕਰਦੀ ਹਾਂ, ਤੇ ਫਿਰ ਮੈਂ ਜਾਪ ਕਰਨਾ ਸ਼ੁਰੂ ਕਰ ਦਿੰਦੀ ਹਾਂ, ਤੇ ਢਾਈ ਵਜੇ ਮੈਂ ਸ਼ੁਰੂ ਹੁੰਦੀ ਹਾਂ ਤੇ ਛੇ ਵਜੇ ਤੱਕ ਮੇਰਾ ਅਭਿਆਸ ਹੁੰਦਾ। ਤੇ ਮੈਂ ਕਿਹਾ ਉਸ ਤੋਂ ਬਾਅਦ ਤੁਸੀਂ ਕੀ ਕਰਦੇ ਆ? ਕਹਿੰਦੇ ਉਸ ਤੋਂ ਬਾਅਦ ਫਿਰ ਮੈਂ ਪਰਿਵਾਰ ਨੂੰ ਉਠਾਉਂਦੀ ਹਾਂ, ਸਾਰਿਆਂ ਨੂੰ ਕਹਿੰਦੀ ਹਾਂ ਉੱਠੋ, ਵੀ ਜਿਨ੍ਹਾਂ ਨੇ ਜਿਹੜੇ ਮੇਰੇ ਹਸਬੈਂਡ ਆ ਉਹ ਕੰਮ ਤੇ ਚਲੇ ਜਾਂਦੇ ਆ, ਮੇਰੇ ਬੱਚੇ ਜਿਹੜੇ ਆ ਉਹ ਇਲਤਾਂ ਕਰਦੇ ਰਹਿੰਦੇ, ਨਹੀਂ ਉੱਠਦੇ, ਦੇਰ ਸੂਰਜ ਉਹ ਚੜ੍ਹ ਜਾਂਦਾ ਪਰ ਉੱਠਦੇ ਨਹੀਂ, ਕੋਈ ਕੰਮ ਤੇ ਨਹੀਂ ਜਾਣ ਵਾਲਾ, ਕੋਈ ਕੰਮ ਤੇ ਜਾ ਕੇ ਰਾਜੀ ਨਹੀਂ, ਕੋਈ ਪੜ੍ਹਨ ਵਿੱਚ ਨਹੀਂ, ਇੱਦਾਂ ਦਾ। ਤੇ ਮੈਂ ਕਿਹਾ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਆ ਵੀ ਮਤਲਬ ਤੁਸੀਂ ਮੈਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੱਸੋ। ਮੈਂ ਕਿਹਾ ਤੁਸੀਂ ਉਹਨਾਂ ਨੂੰ ਮਾੜਾ ਤਾਂ ਨਹੀਂ ਬੋਲਦੇ? ਕਹਿੰਦੀ ਵੀ ਇਹ ਤਾਂ ਗੱਲ ਹੈ, ਮੈਂ ਤੇ ਆਪਣੇ ਘਰ ਵਾਲੇ ਤੋਂ ਲੈ ਕੇ ਤੇ ਆਪਣੇ ਬੱਚਿਆਂ ਨੂੰ ਮਾੜਾ ਹੀ ਬੋਲਦੀ ਹਾਂ, ਵੀ ਬੁਰਾ ਹੀ ਬੋਲਦੀ ਹਾਂ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਬਾਅਦ ਕੀ ਕਰਦੇ ਆ? ਕਹਿੰਦੇ ਬਾਅਦ ਵਿੱਚ ਮੈਂ ਕੰਮ ਤੇ ਚਲੇ ਜਾਂਦੀ ਹਾਂ। ਤੇ ਕੰਮ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਉੱਥੇ ਹੋਰ ਕੌਣ ਨੇ? ਕਹਿੰਦੇ ਉੱਥੇ ਪੰਜ ਛੇ ਹੋਰ ਬੀਬੀਆਂ ਨੇ ਕੰਮ ਕਰਦੀਆਂ। ਤੇ ਮੈਂ ਕਿਹਾ ਉਹਨਾਂ ਨਾਲ ਤੁਸੀਂ ਰਲ ਕੇ ਕੀ ਕਰਦੇ ਹੋ? ਕਹਿੰਦੇ ਸੱਚੀਓ ਦੱਸਾਂ ਤੇ ਭਾਈ ਸਾਹਿਬ ਚੁਗਲੀਆਂ ਹੀ ਕਰਦੇ ਆ। ਤੇ ਖਾਲਸਾ ਜੀ ਇਹ ਜਿਹੜੀ ਚੀਜ਼ ਹੈ ਨਾ, ਜੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹ ਰਹੇ ਹੋ ਤੇ ਚੁਗਲੀਆਂ ਨਿੰਦਿਆ ਨਹੀਂ ਛੱਡੀ ਜਾ ਰਹੀ, ਫਿਰ ਉਹ ਤੁਹਾਡੀ ਪੜ੍ਹੀ ਸੁਣੀ ਬਾਣੀ ਦਾ ਕੋਈ ਬਹੁਤਾ ਤੁਹਾਨੂੰ ਲਾਭ ਪ੍ਰਾਪਤ ਨਹੀਂ ਹੋਣਾ। ਇਸੇ ਕਰਕੇ ਲਾਭ ਨਹੀਂ ਹੁੰਦਾ। ਲਾਭ ਉਹਨਾਂ ਨੂੰ ਹੁੰਦਾ ਜਿਹੜੇ ਖਾਲਸਾ ਜੀ ਬਾਣੀ ਪੜ੍ਹ ਕੇ ਮਨ ਵਿੱਚ ਇਹ ਨਹੀਂ ਸੋਚਦੇ ਕਿ ਅੱਜ ਮੈਂ ਬਾਣੀ ਪੜ੍ਹੀ ਆ, ਲੋਕਾਂ ਨੇ ਤਾਂ ਪੜ੍ਹੀ ਨਹੀਂ, ਮੈਂ ਇਕੱਲਾ ਹੀ ਸੂਰਮਾ ਹਾਂ। ਇਹ ਵੀ ਨਹੀਂ ਮਨ ਵਿੱਚ ਲਿਆਉਣਾ, ਇਹ ਵੀ ਨਹੀਂ ਮਨ ਵਿੱਚ ਲਿਆਉਣਾ ਕਿ ਮੈਂ ਬਾਣੀ ਪੜ੍ਹੀ ਮੈਂ ਕਿਸੇ ਨੂੰ ਦੱਸਾਂ, ਉਹ ਤੋਂ ਵੀ ਗੁਰੇਜ਼ ਕਰਨਾ, ਚੁੱਪ ਰਹਿਣਾ। ਇਹ ਵੀ ਨਹੀਂ ਕਹਿਣਾ ਕਿ ਮੈਂ ਬਾਣੀ ਪੜ੍ਹ ਲਈ ਅੱਜ ਤੇ ਦੂਜਿਆਂ ਨੂੰ ਦੱਸੀ ਜਾਣਾ ਵੇਖ ਲਓ ਹੋਰ ਤਾਂ ਕੋਈ ਬਾਣੀ ਪੜ੍ਹਦਾ ਨਹੀਂ, ਮੈਂ ਬਾਣੀ ਪੜ੍ਹਦੀ ਹਾਂ ਘਰ 'ਚ, ਇਹ ਵੀ ਨਹੀਂ ਕਹਿਣਾ। ਇਹ ਗੱਲਾਂ ਖਾਲਸਾ ਜੀ ਹੰਕਾਰ ਦੀ ਜਿਹੜੀ ਸਮੈਲ ਹੈ ਬੰਦੇ ਦੇ ਅੰਦਰ ਲਿਆ ਦਿੰਦੀ ਆ। ਹੰਕਾਰ ਵਾਹਿਗੁਰੂ ਜੀ ਨੂੰ ਭਾਉਂਦਾ ਨਹੀਂ। ਨੀਵੇਂ ਨਿਮਾਣੇ ਹੋ ਕੇ ਬਾਣੀ ਪੜ੍ਹਨੀ ਹੈ, ਫਿਰ ਤੁਹਾਨੂੰ ਲਾਭ ਪ੍ਰਾਪਤ ਹੋਵੇਗਾ। ਤੇ ਨਿੰਦਿਆ ਕਿਸੇ ਦੀ ਨਹੀਂ ਕਰਨੀ, ਕਿਉਂਕਿ ਮਹਾਰਾਜ ਕਹਿੰਦੇ ਚੋਰ ਯਾਰ ਜੁਆਰ ਤੇ ਬੁਰਾ, ਅਣਹੋਂਦਾ ਭਾਰ ਨਿੰਦਕ ਸਿਰ ਧਰਾ।
ਕਹਿੰਦੇ ਕੋਈ ਚੋਰ ਹੋਵੇ, ਆਪਾਂ ਚੋਰ ਨੂੰ ਕਿੰਨਾ ਮਾੜਾ ਆਖਦੇ ਹਾਂ ਕਿ ਜਿਹਨੇ ਚੋਰੀ ਕੀਤੀ ਹੋਵੇ ਵੀ ਚੋਰ ਹੈ ਭਾਈ ਤੂੰ ਤੇ ਪਾਪੀ ਹੈ। ਤੇ ਦੂਜਾ ਯਾਰ, ਜਿਹੜਾ ਕੋਈ ਯਾਰ ਮਾਰ ਕਰ ਜਾਵੇ ਉਹਨੂੰ ਆਪਾਂ ਕਿੰਨਾ ਮਾੜਾ ਗਿਣਦੇ ਹਾਂ। ਤੇ ਤੀਜਾ ਜੁਆਰ, ਜਿਹੜਾ ਜੂਏ ਜੂਆ ਖੇਡਦਾ ਹੋਵੇ ਉਹਨੂੰ ਕਿੰਨਾ ਬੁਰਾ ਆਖ ਆਖਦੇ ਹਾਂ। ਜਿਵੇਂ ਵੇਖੋ ਖਾਲਸਾ ਜੀ, ਕੌਰਵਾਂ ਪਾਂਡਵਾਂ ਦੇ ਵਿੱਚ ਲੜਾਈ ਕਾਹਦੀ ਸੀ? ਜੂਆ ਹੀ ਖੇਡਿਆ ਸੀ ਨਾ। ਜੂਏ ਦੇ ਵਿੱਚ ਸਭ ਕੁਝ ਹਾਰ ਗਏ ਸੀ, ਅੰਤ ਨੂੰ ਆਪਣੀ ਘਰਵਾਲੀ ਦ੍ਰੋਪਦੀ ਵੀ ਹਾਰ ਗਏ ਸੀ ਤੇ ਇੱਥੋਂ ਹੀ ਗਾਂਹ ਜਿਹੜੀ ਜੰਗ ਸ਼ੁਰੂ ਹੋਈ ਸੀ ਨਾ। ਸੋ ਜੂਆ ਐਡਾ ਮਾੜਾ ਹੈ। ਤੇ ਪਰ ਮਹਾਰਾਜ ਕਹਿੰਦੇ ਆ ਚੋਰ ਤੇ ਜਾਰ ਤੇ ਜੁਆਰ, ਇਹਨਾਂ ਸਾਰਿਆਂ ਤੋਂ ਮਾੜਾ ਜਿਹੜਾ ਹੈ ਉਹ ਨਿੰਦਕ ਹੈ, ਨਿੰਦਿਆ ਕਰਨ ਵਾਲਾ ਪੁਰਸ਼। ਜਿਹੜੀ ਆਪਾਂ ਕਿਸੇ ਦੀ ਚੁਗਲੀ ਕਰਨੀ, ਪਿੱਠ ਪਿੱਛੇ ਨਿੰਦਿਆ ਕਰਨੀ, ਉਹ ਏਡੀ ਮਾੜੀ ਹੈ। ਉਹ ਖਾਲਸਾ ਜੀ ਮਹਾਰਾਜ ਕਹਿੰਦੇ ਆ ਅਸੰਖ ਨਿੰਦਕ ਸਿਰ ਕਰਹਿ ਭਾਰ, ਵੀ ਅਸੰਖੀ ਅਗਿਣਤੀ ਐਸੇ ਲੋਕ ਨੇ ਨਿੰਦਕ ਹਨ ਜਿਹੜੇ ਆਪਣੇ ਸਿਰ ਉੱਤੇ ਲੋਕਾਂ ਦੀ ਨਿੰਦਿਆ ਕਰ ਕਰਕੇ ਲੋਕਾਂ ਦਾ ਹੀ ਭਾਰ ਚੁੱਕੀ ਜਾਂਦੇ। ਸੋ ਇਹ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਭਾਈ ਜੇ ਚਾਹੁੰਦੇ ਹੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਪੜ੍ਹੀ ਸੁਣੀ ਬਾਣੀ ਦਾ ਸਾਡੇ ਅੰਦਰ ਲਾਭ ਹੋਵੇ। ਫਿਰ ਹੋਰ ਇੱਕ ਬਚਨ ਮਹਾਰਾਜ ਕਰਦੇ ਕਿ ਅੰਤਰ ਲੋਭ ਫਿਰੇ ਹਲਕਾਏ, ਨਿੰਦਾ ਕਰੇ ਸਿਰ ਭਾਰ ਉਠਾਏ। ਕਿ ਲੋਭ ਦੀ ਖਾਲਸਾ ਜੀ ਅੰਦਰ ਲਹਿਰ ਚੱਲੀ ਹੋਈ ਆ, ਜਿਵੇਂ ਕੁੱਤਾ ਹਲਕਾਇਆ ਫਿਰਦਾ, ਇਦਾਂ ਦੀ ਬਿਰਤੀ ਕਈਆਂ ਦੀ ਹੁੰਦੀ ਆ। ਬਾਣੀ ਪੜ੍ਹੀ ਹੁੰਦੀ ਆ ਪਰ ਫਿਰ ਵੀ ਠੱਗੀਆਂ ਠੋਰੀਆਂ ਵੱਲ ਧਿਆਨ ਹੁੰਦਾ, ਉਹਨੂੰ ਲੁੱਟ ਲਈਏ, ਉਹਨੂੰ ਲੁੱਟ ਲਈਏ। ਸੋ ਉਹ ਵੀ ਖਾਲਸਾ ਜੀ ਕੋਈ ਲਾਭ ਨਹੀਂ ਉਹਨੂੰ ਪ੍ਰਾਪਤ ਹੁੰਦਾ। ਤੇ ਕਹਿੰਦੇ ਨਿੰਦਾ ਕਰੇ ਸਿਰ ਭਾਰ ਉਠਾਏ, ਤੇ ਐਵੇਂ ਕਿਸੇ ਨਾ ਕਿਸੇ ਦੀ ਨਿੰਦਿਆ ਕਰੀ ਜਾਣੀ ਤੇ ਉਹਦਾ ਭਾਰ ਆਪਣੇ ਸਿਰ ਤੇ ਚੁੱਕੀ ਜਾਣਾ। ਫਿਰ ਜਿੰਨੀ ਕੁ ਤੁਸੀਂ ਬਾਣੀ ਪੜ੍ਹਦੇ ਹੋ ਉਹ ਤੋਂ ਜ਼ਿਆਦਾ ਨਿੰਦਿਆ ਕਰਦੇ ਹੋ। ਅਗਲੇ ਦਿਨ ਜਿਹੜੀ ਤੁਸੀਂ ਬਾਣੀ ਪੜ੍ਹੀ ਹੁੰਦੀ ਆ ਤੁਹਾਡੀ ਨਿੰਦਿਆ ਦਾ ਭਾਰ ਹੀ ਮਸਾਂ ਲਾਹੁੰਦੀ ਹੈ। ਫਿਰ ਅਗਲੇ ਦਿਨ ਤੁਸੀਂ ਨਿੰਦਿਆ ਦਾ ਭਾਰ ਸਿਰ ਤੇ ਚੁੱਕ ਲੈਂਦੇ ਹੋ, ਫਿਰ ਅਗਲੇ ਦਿਨ ਉੱਠ ਕੇ ਬਾਣੀ ਪੜ੍ਹਦੇ ਹੋ। ਉਹ ਤੁਹਾਡਾ ਇੱਦਾਂ ਦਾ ਹਾਲ ਹੋਇਆ ਹੋਇਆ ਹੈ ਕਿ ਜਿਵੇਂ ਕੋਈ ਬੰਦਾ ਇੱਕ ਇੱਟ ਕੰਧ ਤੇ ਰੱਖ ਰਿਹਾ ਤੇ ਇੱਕ ਲਾਹ ਰਿਹਾ, ਇੱਕ ਰੱਖ ਰਿਹਾ ਤੇ ਇੱਕ ਲਾਹ ਰਿਹਾ। ਹੁਣ ਖਾਲਸਾ ਜੀ ਕੋਈ ਮਿਸਤਰੀ ਇੱਕ ਇੱਟ ਲਾਵੇ ਤੇ ਇੱਕ ਥੱਲੇ ਲਾਹ ਦੇ, ਉਹ ਕਦੇ ਕੰਧ ਪੂਰੀ ਹੋ ਸਕਦੀ ਹੈ? ਉਹ ਕਦੇ ਨਹੀਂ ਹੋ ਸਕਦੀ। ਇਸੇ ਕਰਕੇ ਇਦਾਂ ਹੀ ਸਾਡੇ ਨਾਲ ਹੋ ਰਿਹਾ। ਅਸੀਂ ਬਾਣੀ ਵੀ ਪੜ੍ਹਦੇ ਹਾਂ ਤੇ ਖਾਲਸਾ ਜੀ ਉਹ ਨਿੰਦਿਆ ਚੁਗਲੀ ਕਰਕੇ, ਹੰਕਾਰ ਕਰਕੇ, ਤੇ ਉਹ ਜਿਹੜਾ ਪੜ੍ਹੀ ਸੁਣੀ ਬਾਣੀ ਦਾ ਜਿਹੜਾ ਸਾਡੇ ਅੰਦਰ ਸ਼ਕਤੀ ਦਾ ਪ੍ਰਭਾਵ ਚੱਲਣਾ ਸੀ, ਉਹ ਅਸੀਂ ਨਿੰਦਿਆ ਚੁਗਲੀ ਵਾਲੇ ਪਾਸੇ ਲਾ ਲੈਂਦੇ ਹਾਂ। ਤੇ ਸਾਡੀ ਬਾਣੀ ਪੜ੍ਹੀ ਹੋਈ ਜਿਹੜੀ ਉਹ ਸਾਨੂੰ ਮਹਾ ਨਿੰਦਿਆ ਤੋਂ ਹੀ ਬਚਾਉਂਦੀ ਹੈ ਤੇ ਸਾਨੂੰ ਫਲ ਉਹਨੇ ਕੀ ਦੇਣਾ। ਸੋ ਇਸ ਕਰਕੇ ਗੁਰਮੁਖ ਜਿਹੜੇ ਹਨ ਉਹ ਬਾਣੀ ਪੜ੍ਹ ਕੇ ਖਾਲਸਾ ਜੀ ਕਿਸੇ ਦੀ ਵੀ ਨਿੰਦਿਆ ਨਹੀਂ ਕਰਦੇ, ਆਨੰਦ ਵਿੱਚ ਰਹਿੰਦੇ ਆ ਤੇ ਫਿਰ ਉਹਨਾਂ ਦੀ ਪੜ੍ਹੀ ਸੁਣੀ ਬਾਣੀ ਨੂੰ ਮਹਾਰਾਜ ਭਾਗ ਲਾਉਂਦੇ ਆ ਤੇ ਉਹਨਾਂ ਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਬੜੇ ਗੁਰਮੁਖ ਪਿਆਰੇ ਨੇ ਦਾਸ ਦੇ, ਤੇ ਉਹਨਾਂ ਨੇ ਇਹ ਸੁਣਾਉਣਾ ਕੀਤੀ ਹੈ। ਤੇ ਦਾਸ ਨੂੰ ਨਾ ਉਹ ਪਿਛਲੇ ਖਾਲਸਾ ਜੀ ਇੱਕ ਹਫ਼ਤੇ ਤੋਂ ਕਹਿ ਰਹੇ ਸੀ ਤੇ ਅੱਜ ਉਹਨਾਂ ਦਾ ਕੁਦਰਤੀ ਮੈਨੂੰ ਫੋਨ ਆਇਆ ਸਵੇਰੇ, ਤੇ ਦਾਸ ਨੇ ਕਿਸੇ ਦੇ ਚੰ ਕਿਸੇ ਸੰਗਤ ਵਿੱਚੋਂ ਕਿਸੇ ਦਾ ਚੰਡੀ ਦਾ ਪਾਠ ਅੱਜ ਆਰੰਭ ਕਰਨਾ ਸੀ ਤੇ ਉਹਨਾਂ ਨੇ ਮੈਨੂੰ ਅਰਦਾਸ ਨਹੀਂ ਸੀ ਮੈਨੂੰ ਉਹਨਾਂ ਦੀ ਛੇਤੀ ਤਰ੍ਹਾਂ ਮਿਲੀ ਤੇ ਮੈਂ ਸੋਚਿਆ ਵੀ ਇਹਨਾਂ ਨਾਲ ਪੁੱਛ ਲਵਾਂ ਉਹਨਾਂ ਨੂੰ ਵੀ ਕੀ ਅਰਦਾਸ ਕਰਾਉਣੀ। ਤੇ ਕੁਦਰਤੀ ਖਾਲਸਾ ਜੀ ਉਹ ਵੀਰ ਦਾ ਮੈਨੂੰ ਫੋਨ ਆ ਗਿਆ ਤਾਂ ਮੈਂ ਉਹਨਾਂ ਦਾ ਚੁੱਕ ਲਿਆ, ਪੰਜ ਕੁ ਮਿੰਟ ਗੱਲ ਹੋਈ। ਉਹਨਾਂ ਨੇ ਦੱਸਿਆ ਕਿ ਭਾਈ ਸਾਹਿਬ ਜੀ ਵੀ ਰਾਤ ਮੈਨੂੰ ਸੁਪਨਾ, ਇਹ ਕੱਲ੍ਹ ਰਾਤ ਦੀ ਗੱਲ, ਕਹਿੰਦੇ ਰਾਤ ਮੈਨੂੰ ਸੁਪਨਾ ਆਇਆ ਕਿ ਮੇਰੇ ਕੋਲੇ ਫੌਜ ਆ ਕੇ ਖਲੋਤੀ ਹੈ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਵੀ ਹੈ, ਘੋੜੇ ਤੇ ਮਹਾਰਾਜ ਜੀ ਚੜ੍ਹੇ ਹੋਏ ਤੇ ਹੋਰ ਵੀ ਜਿਹੜੀ ਫੌਜ ਆ ਸਾਰੀ ਘੋੜੇ ਤੇ ਖਲੋਤੀ ਹੈ, ਘੋੜਿਆਂ ਸਣੇ ਮੈਨੂੰ ਦਰਸ਼ਨ ਹੋਏ ਤੇ ਮੈਨੂੰ ਕਹਿਣ ਲੱਗੇ ਵੀ ਸਮਾਂ ਬੜਾ ਮਾੜਾ, ਬਾਣੀ ਪੜ੍ਹਿਆ ਕਰ, ਅਭਿਆਸ ਕਰਿਆ ਕਰ। ਤੇ ਉਹ ਖਾਲਸਾ ਜੀ ਮੈਂ ਤੁਹਾਨੂੰ ਉਹਦੇ ਪਰਥਾਏ ਅੱਜ ਇਹ ਸੁਣਾਉਣੀ ਆ ਵੀ ਕਿਵੇਂ ਉਹਨਾਂ ਨੇ ਦੱਸਿਆ। ਇੱਕ ਹਫ਼ਤਾ ਪਹਿਲਾਂ ਵੀ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਭਾਈ ਸਾਹਿਬ ਜੀ ਤੁਸੀਂ ਜਿਹੜਾ ਕਹਿੰਦੇ ਹੋ ਸਮਾਂ ਮਾੜਾ ਆ ਰਿਹਾ, ਬਿਲਕੁਲ ਹੀ ਮਾੜਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕਿੱਦਾਂ ਪਤਾ? ਕਹਿੰਦਾ ਵੀ ਮਹਾਰਾਜ ਦੀ ਕਿਰਪਾ ਸਦਕਾ ਮੇਰੇ ਘਰ ਕੋਈ ਧੀ ਪੁੱਤ ਨਹੀਂ ਸੀ, ਮੇਰੇ ਵਿਆਹ ਨੂੰ ਗਿਆਰਾਂ ਸਾਲ ਹੋ ਗਏ ਸੀ ਖਾਲਸਾ ਜੀ, ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਮੈਂ ਉਹਨਾਂ ਦੇ ਚਰਨਾਂ ਨਾਲ ਜੁੜਿਆ, ਬਾਣੀ ਪੜ੍ਹਨੀ ਸ਼ੁਰੂ ਕੀਤੀ, ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਨੇ। ਤੇ ਮੈਂ ਮਹਾਰਾਜ ਦਾ ਜੀਵਨ ਜਿੱਦਾਂ ਪੜ੍ਹਦਿਆਂ ਪੜ੍ਹਦਿਆਂ ਮੈਨੂੰ ਪਤਾ ਲੱਗਾ ਵੀ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਘਰ ਦੇ ਖਜ਼ਾਨੇ ਦੀਆਂ ਚਾਬੀਆਂ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਸਾਹਿਬ ਨੂੰ ਦਿੱਤੀਆਂ ਤੇ ਉਹਨਾਂ ਕੋਲੇ ਮੰਗਣ ਨੂੰ ਕਿਹਾ। ਤੇ ਕਹਿੰਦਾ ਉਦੋਂ ਤਾਂ ਮੇਰਾ ਪ੍ਰੇਮ ਜਿਹੜਾ ਬਾਬਾ ਦੀਪ ਸਿੰਘ ਸਾਹਿਬ ਨਾਲ ਬਹੁਤ ਜ਼ਿਆਦਾ ਹੋ ਗਿਆ ਤੇ ਕਈ ਵਾਰ ਮੈਨੂੰ ਸੁਪਨੇ ਵਿੱਚ ਉਹਨਾਂ ਦੇ ਦਰਸ਼ਨ ਹੋਏ ਆ, ਕਈ ਵਾਰ ਝਲਕਾਰੇ ਸੁਪਨੇ ਦੇ ਵਿੱਚ ਨਜ਼ਰ ਆਏ, ਫੌਜ ਖੜ੍ਹੀ ਦੇ ਦਰਸ਼ਨ ਹੋਏ। ਤੇ ਉਹ ਵੀਰ ਸੁਣਾਉਂਦਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਮੇਰੇ ਤੇ ਕਿਰਪਾ ਕੀਤੀ, ਮੇਰੇ ਘਰ ਦੋ ਧੀਆਂ ਤੇ ਇੱਕ ਭੁਜੰਗੀ ਨੇ ਜਨਮ ਲਿਆ। ਦੋ ਧੀਆਂ ਨੇ ਇਕੱਠਾ ਜੁੜਵਾ ਜਨਮ ਲਿਆ ਸੀ ਤੇ ਭੁਜੰਗੀ ਡੇਢ ਸਾਲ ਬਾਅਦ ਉਸ ਤੋਂ ਬਾਅਦ ਹੋਇਆ। ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਨੇ ਗਿਆਰਾਂ ਸਾਲਾਂ ਬਾਅਦ ਮੈਨੂੰ ਇਹ ਜੀ ਦਿੱਤੇ ਤੇ ਬਾਬਾ ਦੀਪ ਸਿੰਘ ਸਾਹਿਬ ਨਾਲ ਮੇਰਾ ਮੇਰਾ ਬੜਾ ਪ੍ਰੇਮ ਹੈ। ਤੇ ਉਹ ਵੀਰ ਕਹਿੰਦਾ ਕਿ ਮੈਂ ਉਦੋਂ ਤੋਂ ਹੀ ਫਿਰ ਛੱਡਿਆ ਨਹੀਂ, ਜਦੋਂ ਮੈਨੂੰ ਮਹਾਰਾਜ ਨੇ ਇਹ ਚੀਜ਼ਾਂ ਦਿੱਤੀਆਂ ਉਹ ਤੋਂ ਬਾਅਦ ਫਿਰ ਮੈਂ ਉਹ ਜਿੰਨਾ ਕੁ ਮੇਰਾ ਅਭਿਆਸ ਸੀ ਉਹ ਤੋਂ ਮੈਂ ਇੱਕ ਦੋ ਚਾਰ ਪਾਠ ਵੱਧ ਹੀ ਕਰਦਾ। ਤੇ ਕਹਿੰਦੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਰਹਿਮਤ ਵਰਤੀ ਤੇ ਕਈ ਵਾਰ ਮੈਨੂੰ ਦਰਸ਼ਨ ਹੋਏ। ਇੱਕ ਵਾਰ ਮੈਂ ਫੁਰਨਾ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਜਿਹੜੀ ਤੁਸੀਂ ਜੰਗ ਲੜੀ ਉਹ ਕਿਹੋ ਜਿਹਾ ਸਮਾਂ ਹੋਵੇਗਾ, ਵੀ ਕਿੱਦਾਂ ਦਾ ਉਹ ਭਿਆਨਕ ਸਮਾਂ ਹੋਵੇਗਾ। ਕਹਿੰਦਾ ਮੈਂ ਫੁਰਨਾ ਕਰਕੇ ਤੇ ਰਾਤ ਨੂੰ ਬਾਣੀ ਪੜ੍ਹ ਕੇ ਕੀਰਤਨ ਸੋਹਿਲੇ ਦਾ ਜਾਪ ਕੀਤਾ। ਉਸ ਤੋਂ ਬਾਅਦ ਮੈਂ ਚਾਰ ਮਾਲਾ ਬ੍ਰਹਮ ਕਵਚ ਦੇ ਜਾਪ ਦੀਆਂ ਕਰਕੇ, ਕਹਿੰਦਾ ਮੈਨੂੰ ਨੀਂਦ ਬਹੁਤ ਘੱਟ ਆਉਂਦੀ ਹੈ ਤੇ ਮੈਂ ਅਭਿਆਸ ਕਰਦਾ ਰਹਿੰਦਾ, ਤੇ ਚਾਰ ਮਾਲਾ ਗੁਰਮ ਆਪਣੇ ਬ੍ਰਹਮ ਕਵਚ ਦੇ ਜਾਪ ਦੀਆਂ ਕਰਕੇ ਤੇ ਸ਼ਸਤਰ ਨਾਮ ਮਾਲਾ ਦਾ ਪਾਠ ਪੜ੍ਹ ਕੇ ਫਿਰ ਕੀਰਤਨ ਸੋਹਿਲਾ ਪੜ੍ਹ ਕੇ ਤੇ ਫਿਰ ਮੈਂ ਆਸਣ ਤੇ ਸੁੱਖ ਲੈਣ ਲੱਗਾ। ਜਦੋਂ ਕਹਿੰਦਾ ਸੁੱਖ ਲਿਆ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਰੀਲ ਚੱਲ ਪਈ, ਸੁਰਤੀ ਮੇਰੀ ਚਲੇ ਗਈ ਵੀ ਬੜੀ ਫੌਜ ਆਪਣੀ ਫੌਜ ਖਲੋਤੀ ਆ ਖਾਲਸਾ ਜੀ। ਤੇ ਉਹ ਵੀਰ ਦੱਸਦਾ ਕਿ ਮਹਾਰਾਜ ਸ਼ਹੀਦਾਂ ਸਿੰਘਾਂ ਨੇ ਮੈਨੂੰ ਨਾ ਉਹ ਸਮਾਂ ਜਿਹੜਾ ਖਾਲਸਾ ਜੀ ਸਰਹੰਦ ਫਤਿਹ ਕਰਨ ਦਾ ਉਹ ਜੰਗ ਵਿਖਾਈ, ਬੜੀ ਫੌਜ ਉਧਰੋਂ ਚੜ੍ਹੀ ਹੋਈ ਹੈ, ਇਧਰੋਂ ਆਪਣੀਆਂ ਫੌਜਾਂ ਬੜੇ ਬੜੇ ਜਵਾਨ ਸਿੰਘ ਤੇ ਬੜੇ ਸੂਰਮਤਾਈ ਵਾਲੇ ਸ਼ਸਤਰਾਂ ਨਾਲ ਲੈਸ। ਇਹ ਕਹਿੰਦਾ ਮੈਂ ਇੱਦਾਂ ਦੇਖ ਰਿਹਾ ਕਿ ਜਿੱਦਾਂ ਮੈਂ ਕਿਸੇ ਚੁਬਾਰੇ ਤੇ ਚੜ੍ਹ ਕੇ ਵੇਖਦਾ ਵਾਂ ਤੇ ਥੱਲੇ ਜੰਗ ਹੋਣ ਡਈ ਹੈ, ਇੱਦਾਂ ਮੈਨੂੰ ਉਹ ਸਾਰੀ ਜੰਗ।
ਤੇ ਲਹੂ ਲਹਾਨ ਸਾਰੇ ਬੰਨਿਓ ਕਹਿੰਦੇ ਸ਼ਸਤਰ ਚੱਲਦੇ ਆ, ਕਿਸੇ ਦੀ ਬਾਂਹ ਲੱਥ ਕੇ ਉਹ ਜਾਂਦੀ ਹੈ, ਕਿਸੇ ਦਾ ਸਿਰ ਲੱਥ ਕੇ ਉਹ ਜਾਂਦਾ, ਕੋਈ ਅੱਧਿਓਂ ਚੀਰਿਆ ਜਾਂਦਾ, ਕੋਈ ਮੋਢੇ ਤੋਂ ਵਾਰ ਹੁੰਦਾ ਤੇ ਪੱਟ ਥਾਣੀ ਤਲਵਾਰ ਨਿਕਲਦੀ ਹੈ ਤੇ ਦੋ ਦੋ ਚਾਰ ਚਾਰ ਹਿੱਸੇ ਹੋ ਕੇ ਸਰੀਰ ਡਿੱਗਦੇ ਨੇ ਤੇ ਲਹੂ ਮਿੱਝ ਐਸਾ ਧਰਤੀ ਤੇ ਲਹੂ ਹੀ ਲਹੂ ਖਿਲਰਿਆ। ਏਡੀ ਭਿਆਨਕ ਜੰਗ ਹੈ, ਘੱਟੋ ਘੱਟੀ ਸਭ ਕੁਝ ਹੋਇਆ। ਤੇ ਇਹਨਾਂ ਕਹਿੰਦਾ ਮੈਂ ਸੁਪਨੇ ਵਿੱਚ ਵੇਖਿਆ ਤੇ ਕਹਿੰਦਾ ਮੈਂ ਜ਼ੋਰ ਲਾਉਣ ਡਿਆ ਸਾਂ ਵੀ ਉਹ ਜੰਗ ਜਿਹੜੀ ਆ, ਸੁਪਨਾ ਜਿਹੜਾ ਮੇਰਾ ਖਤਮ ਹੋ ਜੇ, ਵੀ ਮੈਂ ਉਹ ਦ੍ਰਿਸ਼ ਚੋਂ ਨਿਕਲ ਆਵਾਂ, ਪਰ ਮੈਂ ਆਪ ਹੀ ਫੁਰਨਾ ਕਰਕੇ ਸੁੱਤਾ ਸਾਂ ਤੇ ਮੈਨੂੰ ਉਹ ਸ਼ਹੀਦਾਂ ਨੇ ਵਿਖਾ ਦਿੱਤਾ। ਆਪਣੇ ਕਈ ਇਹੋ ਜਿਹੇ ਸਿੰਘ ਕਹਿੰਦੇ ਵਿੱਚ ਜਿਨ੍ਹਾਂ ਦੇ ਮੈਨੂੰ ਉਦਣ ਦਰਸ਼ਨ ਦੀਦਾਰੇ ਹੋਏ। ਤੇ ਕਹਿੰਦਾ ਵੀ ਉਹ ਦਰਸ਼ਨ ਜਦੋਂ ਇਦਾਂ ਹੋਇਆ ਮੇਰੇ ਨਾਲ ਤੇ ਇੱਕ ਮਹੀਨਾ ਲਗਾਤਾਰ ਕਹਿੰਦਾ ਮੇਰਾ ਸਰੀਰ ਜਿਹੜਾ ਸੀ ਉਹ ਡੋਲ ਡੌਲਿਆਂ ਦੇ ਵਿੱਚ ਨਾੜਾਂ ਬੁੜਕਦੀਆਂ ਰਹੀਆਂ, ਵੀ ਇੰਨਾ ਮੈਨੂੰ ਵੀਰ ਰਸ ਚੜ੍ਹ ਗਿਆ ਸੀ ਉਹ ਚੀਜ਼ ਵੇਖ ਕੇ। ਤੇ ਕਹਿੰਦਾ ਫਿਰ ਮੈਂ ਜਪਜੀ ਸਾਹਿਬ ਦੇ ਅਭਿਆਸ ਰੱਖਿਆ ਮਹਾਰਾਜ ਦੇ ਚਰਨਾਂ ਵਿੱਚ, ਫਿਰ ਮੈਂ ਠੀਕ ਹੋਇਆ। ਤੇ ਕਹਿੰਦਾ ਘਰ ਵਿੱਚ ਵੀ ਮੈਨੂੰ ਵੀਰ ਰਸ ਚੜ੍ਹਿਆ ਰਹਿਣਾ, ਮੈਂ ਕਿਸੇ ਨਾ ਕਿਸੇ ਨੂੰ ਪੈ ਜਾਣਾ। ਤੇ ਇਦਾਂ ਕਹਿੰਦਾ ਫਿਰ ਮੇਰੀ ਮਹਾਰਾਜ ਦੀ ਕਿਰਪਾ ਸਦਕਾ ਮੈਂ ਠੀਕ ਹੋਇਆ। ਤੇ ਹੁਣ ਉਹ ਵੀਰ ਬਾਹਰ ਹੈ ਖਾਲਸਾ ਜੀ, ਉਹਨੇ ਸੁਣਾਉਣਾ ਕੀਤੀ, ਹਫ਼ਤਾ ਪਹਿਲਾਂ ਵੀ ਮੈਨੂੰ ਦੱਸਿਆ ਸੀ ਵੀ ਆਪਣੀ ਪਾਕਿਸਤਾਨ ਦੇ ਨਾਲ ਜੰਗ ਲੱਗੇਗੀ ਜੇ ਲੱਗੀ ਤੇ। ਤੇ ਮਹਾਰਾਜ ਜੀਆਂ ਨੇ ਸ਼ਹੀਦਾਂ ਨੇ ਵੀ ਦੱਸਣਾ ਕੀਤਾ ਵੀ ਹੋ ਸਕਦਾ ਮਹਾਰਾਜ ਕਿਰਪਾ ਕਰਨ, ਕਿਉਂਕਿ ਸਾਡੀ ਕਈ ਫੌਜ ਜਿਹੜੀ ਆ ਮਹਾਰਾਜ ਕੋਲੋਂ ਇਹੀ ਮੰਗ ਰਹੀ ਆ ਵੀ ਨਾ ਹੋਵੇ। ਮਹਾਰਾਜ ਜੀ ਭਲਾ ਹੀ ਕਰੋ ਸੰਸਾਰ ਦਾ, ਵੀ ਸੰਸਾਰ ਵਿੱਚ ਉਹੋ ਜਿਹਾ ਰਸ ਨਹੀਂ ਰਿਹਾ। ਅੱਗੇ ਸੂਰਮਤਾਈ ਬਹੁਤ ਸੀ, ਹੁਣ ਸੂਰਮਤਾਈ ਉਹੋ ਜਿਹੀ ਨਹੀਂ ਰਹੀ। ਤੇ ਮਹਾਰਾਜ ਭਲਾ ਹੀ ਕਰੋ ਇਹਨਾਂ ਦਾ, ਤੇ ਇਹਨਾਂ ਦਾ ਕੀ ਕਸੂਰ ਹੈ। ਤੇ ਇੱਦਾਂ ਮਹਾਰਾਜ ਦੇ ਦਰਸ਼ਨ ਕਹਿੰਦੇ ਸ਼ਹੀਦਾਂ ਦੇ ਹੋਏ ਤੇ ਸ਼ਹੀਦਾਂ ਇਹੀ ਬੇਨਤੀ ਕੀਤੀ ਵੀ ਹੋ ਵੀ ਸਕਦੀ ਆ ਤੇ ਮਹਾਰਾਜ ਦੀ ਖੇਡ ਨਾਲ ਇਹ ਰੁਕ ਵੀ ਸਕਦੀ। ਇਹ ਹਫ਼ਤਾ ਪਹਿਲਾਂ ਉਹਨਾਂ ਨੇ ਮੇਰੇ ਨਾਲ ਬਚਨ ਕੀਤਾ ਸੀ। ਫਿਰ ਖਾਲਸਾ ਜੀ ਸਵੇਰ ਦੀ ਗੱਲ ਆ ਤੇ ਸਵੇਰੇ ਉਹਨਾਂ ਨੇ ਦੱਸਿਆ ਵੀ ਰਾਤ ਮੈਨੂੰ ਫਿਰ ਫੌਜ ਦੇ ਦਰਸ਼ਨ ਹੋਏ ਤੇ ਇੱਦਾਂ ਬਚਨ ਹੋਏ ਉਹਦੇ ਵਿੱਚ ਵੀ ਅੱਜ ਤੋਂ ਕੁਝ ਨਾ ਕੁਝ ਆਸਾਰ ਲੱਗਣਗੇ ਸ਼ਾਇਦ ਬਣਨ ਦੇ। ਤੇ ਖਾਲਸਾ ਜੀ ਉਹੀ ਗੱਲ ਹੋਈ, ਵੇਖੋ ਮਨੇਰੇ ਉਹਨਾਂ ਨੇ ਮੇਰੇ ਹਿਸਾਬ ਨਾਲ ਛੇ ਕੁ ਵਜੇ ਗੱਲ ਕੀਤੀ ਆ ਮੇਰੇ ਨਾਲ, ਛੇ ਸੱਤ ਵਜੇ। ਤੇ ਦਾਸ ਚੰਡੀ ਦੇ ਜਾਪ ਆਰੰਭ ਕਰਾਉਣ ਵਾਸਤੇ ਚਲਾ ਗਿਆ ਤੇ ਖਾਲਸਾ ਜੀ ਗਿਆਰਾਂ ਬਾਰਾਂ ਵਜੇ ਮੈਨੂੰ ਪਤਾ ਲੱਗਾ ਵੀ ਸਾਰੇ ਜਿਹੜੇ ਉੱਧਰਲੇ ਮਾਝੇ ਦੇ ਸਕੂਲ ਆ ਉਹਨਾਂ ਦੇ ਸਕੂਲਾਂ 'ਚ ਛੁੱਟੀਆਂ ਹੋ ਗਈਆਂ ਤੇ ਉਹਨਾਂ ਨੇ ਹਮਲਾ ਵੀ ਆਪਣੇ ਦੇਸ਼ ਨੇ ਉੱਧਰ ਜੰਮੂ ਵੱਲ ਕਿਸੇ ਕੀਤਾ ਉੱਧਰ ਪਾਕਿਸਤਾਨ ਵਾਲੇ ਪਾਸੇ। ਤੇ ਖਾਲਸਾ ਜੀ ਬਹੁਤ ਜ਼ਿਆਦਾ ਜਿੱਦਾਂ ਬੈਂਕਾਂ ਦੇ ਵਿੱਚੋਂ ਪੈਸੇ ਪੂਸੇ ਵੀ ਨਹੀਂ ਹੁਣ ਬਹੁਤੇ ਮਿਲਦੇ ਤੇ ਪੈਟਰੋਲ ਪੰਪਾਂ 'ਤੇ ਲਾਈਨਾਂ ਲੱਗ ਗਈਆਂ ਮਾਝੇ ਵਾਲੀ ਸਾਈਡ 'ਤੇ। ਚਲੋ ਸਾਡਾ ਦੁਆਬਾ ਏਰੀਆ ਇੱਧਰ ਤਾਂ ਮੈਂ ਆ ਕੇ ਵੇਖਿਆ ਕੋਈ ਬਹੁਤਾ ਨਹੀਂ ਸੀ ਰਾਮ ਰੌਲਾ, ਉੱਧਰ ਜ਼ਿਆਦਾ ਸੀ। ਤੇ ਉਹ ਕੁਦਰਤੀ ਵੇਖੋ ਮਹਾਰਾਜ ਦੀ ਕਿਰਪਾ ਨਾਲ ਉਹ ਸ਼ਹੀਦ ਉਹਨੂੰ ਦਰਸ਼ਨ ਦੇ ਕੇ ਕਈ ਚੀਜ਼ਾਂ ਦੱਸ ਰਹੇ। ਤੇ ਉਹਨੂੰ ਉਹ ਮੈਨੂੰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਚਲੋ ਮਹਾਰਾਜ ਨੇ ਤੁਹਾਨੂੰ ਤੁਹਾਡੇ 'ਤੇ ਕਿਰਪਾ ਕੀਤੀ ਹੈ ਤੇ ਹੋਰ ਕਿੱਦਾਂ? ਤੇ ਉਹ ਕਹਿੰਦੇ ਵੀ ਜਿਹੜੇ ਜਿਹੜੇ ਬਾਣੀ ਪੜ੍ਹਦੇ ਰਹਿਣਗੇ ਮਹਾਰਾਜ ਕਹਿੰਦੇ ਉਹਨਾਂ ਦੀ ਸ਼ਹੀਦ ਕਹਿੰਦੇ ਉਹਨਾਂ ਦੀ ਅਸੀਂ ਰੱਖਿਆ ਕਰਾਂਗੇ, ਜਿਹੜੇ ਬਾਣੀ ਤੋਂ ਦੂਰ ਨੇ ਉਹਨਾਂ ਦੀ ਕਾਹਦੀ ਰੱਖਿਆ। ਇਹ ਦਾਸ ਖਾਲਸਾ ਜੀ ਸ਼ੁਰੂ ਤੋਂ ਹੀ ਬੋਲਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਪ ਜਾਪ ਕਰੀਏ। ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਨਾਮ ਜਪਣਗੇ ਉਹਨਾਂ ਨੂੰ ਭਾਈ ਤੱਤੀ ਵਾਓ ਵੀ ਨਹੀਂ ਲੱਗੇਗੀ। ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚਉ ਗਿਰਦ ਹਮਾਰਾ ਰਾਮਕਾਰ।
ਦੁੱਖ ਲੱਗੇ ਨਾ ਭਾਈ, ਦੁੱਖ ਵੀ ਨਹੀਂ ਨਸੀਬ ਹੋਵੇਗਾ। ਚਾਰੇ ਪਾਸੇ ਪਰਮੇਸ਼ਰ ਅਕਾਲ ਪੁਰਖ ਦੀ ਕਾਰ ਦਾ ਕੁੰਟ ਬਣੇਗਾ ਖਾਲਸਾ ਜੀ। ਤੱਤੀ ਵਾ ਉਹਨਾਂ ਗੁਰਮੁਖਾਂ ਨੂੰ ਨਹੀਂ ਲੱਗਣਗੀ ਜਿਹੜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਣਗੇ, ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਕਰਨਗੇ, ਬਾਣੀ ਪੜ੍ਹਨਗੇ, ਜਾਪ ਜਪਣਗੇ, ਸ਼ਹੀਦਾਂ ਨੂੰ ਯਾਦ ਕਰਨਗੇ, ਕਲਗੀਧਰ ਸੁਆਮੀ ਦੇ ਚਰਨਾਂ ਦਾ ਓਟ ਆਸਰਾ ਤੱਕਣਗੇ, ਉਹਨਾਂ ਨੂੰ ਖਾਲਸਾ ਜੀ ਤੱਤੀ ਵਾ ਵੀ ਨਹੀਂ ਲੱਗੇਗੀ। ਤੇ ਜਿਹੜੀ ਆਪਣੀ ਮਨ ਪਿੱਛੇ ਜਾਂ ਖਾਲਸਾ ਜੀ ਜਿਹੜੇ ਮਜ਼ਾਕੀਏ ਬਣੇ ਹੋਏ ਆ ਕਿ ਦਾਸ ਨੇ ਵੇਖੇ ਵੀ ਆ ਅੱਜ ਕਈਆਂ ਨਾਲ ਵਿਚਰ ਕੇ, ਉਹ ਅੱਗੋਂ ਦੰਦ ਕੱਢ ਕੱਢ ਕੇ ਕਹਿੰਦੇ ਆ ਫਿਰ ਕੀ ਹੋ ਗਿਆ, ਜੰਗ ਲੱਗ ਗਈ ਆ। ਖਾਲਸਾ ਜੀ ਜੰਗ ਜਦੋਂ ਲੱਗਦੀ ਆ ਨਾ, ਤੁਸੀਂ ਯੂਕਰੇਨ ਵੇਖੋ ਉੱਥੇ ਕੀ ਬਣਿਆ। ਛੋਟੇ ਛੋਟੇ ਬੱਚੇ ਜਿਹੜੇ ਜਿਨ੍ਹਾਂ ਦਾ ਜਿਹੜੇ ਅਨਾਥ ਹੋ ਗਏ, ਬੇਘਰ ਹੋ ਗਏ, ਕਿਸੇ ਦੀ ਬਾਂਹ ਹੈ ਨਹੀਂ, ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੇ ਕਿਤੇ ਸੱਟ ਲੱਗੀ ਹੈ, ਉਹਨਾਂ ਦਾ ਕਾਹਦਾ ਜੀਵਨ ਹੈ। ਸੋ ਇਸ ਕਰਕੇ ਇਹ ਹਾਸੋਹੀਣੀ ਗੱਲ ਨਹੀਂ ਕਰਨੀ ਚਾਹੀਦੀ। ਸਾਨੂੰ ਹੁਣ ਚਾਹੀਦਾ ਮਹਾਰਾਜ ਦਾ ਨਾਮ ਲੈਣਾ, ਕਿਉਂਕਿ ਸਾਡਾ ਜਿਹੜਾ ਮੋਢੀ ਹੈ ਸਤਿਗੁਰੂ ਹੈ, ਧਰਤੀ ਮਹਾਰਾਜ ਅਕਾਲ ਪੁਰਖ ਦੀ ਹੈ। ਤੋ ਇਹਨੂੰ ਕਦੋਂ ਮੇਟ ਦੇਣਾ ਇਹ ਉਹਦੇ ਹੁਕਮ ਵਿੱਚ ਹੈ। ਖਾਲਸਾ ਜੀ ਇੱਕ ਕਿਣਕੇ ਤੋਂ ਪਹਿਲਾਂ ਮੇਟ ਸਕਦੀ ਹੈ। ਸੂਰਜ ਆਪਣੇ ਤੋਂ ਏਡਾ ਵੱਡਾ ਹੈ ਖਾਲਸਾ ਜੀ, ਜਿਵੇਂ ਬਹੁਤ ਵੱਡੇ ਕਾਗਜ਼ ਦੇ ਉੱਤੇ ਇੱਕ ਪੈਨਸਲ ਦੇ ਨਾਲ ਬਿੰਦੀ ਲਾ ਦੇਣੀ, ਏਡੀ ਕੁ ਧਰਤੀ ਹੈ। ਤੇ ਅਕਾਲ ਪੁਰਖ ਦੇ ਅੱਗੇ ਇਹਨੂੰ ਨਾਸ ਕਰਨਾ ਕਿੱਡੀ ਕੁ ਖਾਲਸਾ ਜੀ ਕਿੰਨਾ ਕੁ ਸਮਾਂ ਲੱਗੇਗਾ। ਸੋ ਮਹਾਰਾਜ ਦਾ ਨਾਮ ਜਪੀਏ, ਨਾਮ ਧਿਆਈਏ। ਇਹ ਕੁਦਰਤੀ ਮੈਂ ਤਾਂ ਤੁਹਾਨੂੰ ਇਹ ਹੱਡ ਬੀਤੀ ਸੁਣਾਈ ਕਿ ਸਵੇਰੇ ਉਹਨਾਂ ਨਾਲ ਬਚਨ ਹੋਏ ਸੀ, ਇੱਕ ਹਫ਼ਤਾ ਵੀ ਉਹਨਾਂ ਨੇ ਪਹਿਲਾਂ ਮੈਨੂੰ ਦੱਸਿਆ ਸੀ ਵੀ ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਨੇ ਇਹੋ ਇਹੋ ਜਿਹੇ ਖਾਲਸਾ ਜੀ ਦ੍ਰਿਸ਼ ਜਿਹੜੇ ਦਿਖਾਏ ਆ ਵੀ ਲੱਗਦਾ ਹੈ ਕਿ ਅਸਾਰ ਜਿਹੜੇ ਬਣੇ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਕਿ ਇੱਕ ਮਹਾਂਪੁਰਸ਼ਾਂ ਨੇ ਦਾਸ ਨੂੰ ਵੀ ਦੱਸਿਆ ਸੀ ਅੱਜ ਤੋਂ ਇੱਕ ਸਾਲ ਪਹਿਲਾਂ ਕਿ ਹੋ ਸਕਦਾ ਹੈ ਪਿਛਲੇ ਸਾਲ ਹੋ ਜਾਂਦਾ ਜਾਂ ਹੋ ਸਕਦਾ ਹੁਣ ਹਾਰ ਹੋ ਜੇ। ਉਹਨੇ ਕਿਹਾ, ਉਹਨਾਂ ਨੇ ਇਹ ਬਚਨ ਕੀਤਾ ਸੀ ਵੀ ਸ਼ਾਇਦ ਕਣਕਾਂ ਵੱਢਣ ਤੋਂ ਪਹਿਲਾਂ ਹੋ ਜੇ ਜਾਂ ਕਣਕਾਂ ਵੱਢਣ ਤੋਂ ਬਾਅਦ 'ਚ ਹੋ ਜੇ, ਕੋਈ ਨਾ ਕੋਈ ਅਸਾਰ ਬਣਨਗੇ। ਪਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਵਿੱਚ ਸਾਰੀ ਡੋਰ ਹੈ। ਉਹਨਾਂ ਨੇ ਜੇ ਦੁਨੀਆ ਨੂੰ ਰੋੜਨਾ ਹੈ, ਤਬਾਹ ਕਰਨਾ ਹੈ, ਫਿਰ ਖਾਲਸਾ ਜੀ ਹੋ ਕੇ ਰਵੇਗਾ। ਜੇ ਉਹਨਾਂ ਨੇ ਰੱਖਣਾ ਹੈ ਫਿਰ ਕੁਛ ਵੀ ਨਹੀਂ ਹੋਵੇਗਾ, ਫਿਰ ਅਫਵਾਹਾਂ ਨੇ। ਪਰ ਆਪਾਂ ਤਿਆਰ ਰਹੀਏ, ਆਪਾਂ ਬਾਣੀ ਦਾ ਜਾਪ ਜਪੀਏ, ਸਤਿਗੁਰਾਂ ਦੀ ਬਾਣੀ ਪੜ੍ਹੀਏ, ਸਤਿਗੁਰਾਂ ਦਾ ਖਾਲਸਾ ਖਾਲਸਾ ਜੀ ਮਹਾਰਾਜ ਅਕਾਲ ਪੁਰਖ ਦਾ ਰੂਪ ਹੈ। ਸੋ ਇਹ ਬਾਣੀ ਪੜ੍ਹੇ ਤੇ ਬਾਣੀ ਪੜ੍ਹਨ ਵਿੱਚ ਹੀ ਖਾਲਸਾ ਜੀ ਇਹਦੀ ਤਰੱਕੀ ਹੈ। ਖਾਲਸਾ ਮੇਰੋ ਰੂਪ ਹੋ ਖਾਸ, ਖਾਲਸੇ ਮਾਹੇ ਹੋ ਕਰੋ ਨਿਵਾਸ। ਕਲਗੀਧਰ ਸੁਆਮੀ ਜੀ ਮਹਾਰਾਜ ਕਹਿੰਦੇ ਨੇ ਵੀ ਮੇਰਾ ਖਾਲਸਾ ਮੇਰਾ ਖਾਸ ਰੂਪ ਹੈ ਤੇ ਮੈਂ ਆਪਣੇ ਖਾਲਸੇ ਵਿੱਚ ਵਸਦਾ ਹਾਂ। ਜਿੱਥੇ ਕਲਗੀਧਰ ਮਹਾਰਾਜ ਜੀ ਵਸਦੇ ਹਨ ਉੱਥੇ ਖਾਲਸਾ ਜੀ ਕੋਈ ਵਿਘਨ ਬਿਲਾਸ ਨਹੀਂ ਆ ਸਕਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਖਾਲਸਾ ਮੇਰੋ ਮੁੱਖ ਹੈ ਅੰਗਾ, ਖਾਲਸੇ ਕੇ ਹੋਂ ਬਸਤ ਸਤ ਸੰਗਾ। ਆਪਣੇ ਖਾਲਸੇ ਦੇ ਸਦਾ ਸਹਾਈ ਅੰਗ ਸੰਗ ਕਲਗੀਧਰ ਸੁਆਮੀ ਜੀ ਵਸਦੇ ਹਨ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਣ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਕਲਗੀਧਰ ਕਲਗੀ ਮਾਰ ਕਲਗੀਧਰ ਮਹਾਰਾਜ ਤੋਂ ਬਿਨਾਂ ਸਾਡਾ ਹੋਰ ਕੌਣ ਹੈ। ਸੋ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਆਪਾਂ ਨੂੰ ਨਾਮ ਜਪਣਾ ਚਾਹੀਦਾ, ਸਾਡੇ ਤੇ ਸਤਿਗੁਰੂ ਅਕਾਲ ਪੁਰਖ ਜੀ ਦਇਆ ਕਰਨਗੇ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਨਾਮ ਜਪੀਏ, ਨਾਮ ਜਪਣ ਦਾ ਵੇਲਾ ਹੈ। ਸੋ ਸਤਿਗੁਰੂ ਸਹਾਈ ਹੋਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।